ਰੌਣਕਾਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੰਦੀ ਛੋੜ ਜੀ ਨੇ ਅੰਮ੍ਰਿਤਸਰ ਚ ਲਾਈਆਂ ਸਨ ਤੇ ਉਹਨਾਂ ਦੇ ਸਮੇਂ ਤੋਂ ਹੀ ਇਹ ਜਿਹੜੀਆਂ ਰੌਣਕਾਂ ਹਰ ਸਾਲ ਹੀ ਸੀਨਾ ਬਸੀਨਾ ਲੱਗਦੀਆਂ ਆ ਰਹੀਆਂ। ਸੋ ਤੁਸੀਂ ਇਤਿਹਾਸ ਤੋਂ ਸਾਰੀ ਸੰਗਤ ਹੀ ਜਾਣੂ ਕਿ ਬੰਦੀ ਛੋੜ ਦੇ ਨਾਲ ਦੀਵਾਲੀ ਦਾ ਜੋੜ ਮੇਲਾ ਹੈ। ਸੋ ਇਹਦੀਆਂ ਖੁਸ਼ੀਆਂ ਲੈਣ ਵਾਸਤੇ ਇੱਥੇ ਵੇਖੋ ਕਿੱਡਾ ਜਾਹੋ ਜਲਾਲ ਹੈ। ਖਾਲਸਾ ਫੌਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਾਜੀ ਨਵਾਜੀ, ਉਹ ਅੱਜ ਜਿਹੜਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਨੂੰ ਰਵਾਇਤੀ ਸ਼ਸਤਰ ਵਿੱਦਿਆ, ਘੋੜਸਵਾਰੀ, ਨੇਜਾਬਾਜੀ ਦੇ ਜਿਹੜੇ ਜੌਹਰ ਹੋਲੇ ਮਹੱਲੇ ਤੇ ਸਤਾਰਾਂ ਸੌ ਚਾਰ ਈਸਵੀ ਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਲਾ ਕੇ ਮਨਾਏ ਸਨ, ਉਹਨਾਂ ਦੀ ਜਿਹੜੀ ਆ ਅੱਗੇ ਰੂਪ ਰੇਖਾ ਮੁੜ ਕੇ ਦਲਾਂ ਪੰਥਾਂ ਨੇ ਸਾਂਭੀ। ਦਲਾਂ ਪੰਥਾਂ ਵੱਲੋਂ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਲੈਣ ਵਾਸਤੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ ਖੁਸ਼ੀਆਂ ਲੈਣ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਿਹੜਾ ਬੰਦੀ ਛੋੜ ਜੋੜ ਮੇਲੇ ਦਾ ਮਹੱਲਾ ਸਜਾਇਆ ਗਿਆ ਹੈ।
ਅੱਜ ਲਾਡਲੀਆਂ ਫੌਜਾਂ ਦੇਖ ਰਹੀਆਂ ਨੇ ਇਸ ਗਰਾਊਂਡ ਦੇ ਵਿੱਚ, ਹੁਣ ਇਹ ਖੇਡ ਵੀ ਹੋਏਗੀ, ਪਰ ਜਦ ਹਰ ਸਿਰ ਤੇ ਦਮਾਲੇ ਹੋਣ, ਚੋਲੇ ਹੋਣ, ਉਹ ਤਸਵੀਰਾਂ ਮਨ ਦੇ ਵਿੱਚ ਇੱਕ ਖੁਸ਼ੀ ਪੈਦਾ ਕਰਦੀ ਹੈ ਕਿ ਵਾਪਸ ਜੋ ਭਟਕੇ ਸਿੱਖ ਵੀ ਨੇ ਉਹ ਵਾਪਸ ਸਿੱਖੀ ਦੇ ਵਿੱਚ ਆ ਰਹੇ ਨੇ।
ਬਿਲਕੁਲ ਉਹ ਤੁਹਾਡਾ ਬਿਲਕੁਲ ਸਵਾਲ ਸਹੀ ਆ। ਜਿਹੜੇ ਭਟਕੇ ਸਿੱਖ ਹੀ ਵਾਪਸ ਸਿੱਖੀ ਦੇ ਵਿੱਚ ਆ ਰਹੇ ਆ, ਗੁਰੂ ਸਾਹਿਬ ਦੀ ਕਿਰਪਾ ਹੋ ਰਹੀ ਆ। ਜਿਹੜੀ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਰਦੀ, ਜਿਹੜਾ ਜਾਮਾ, ਜਿਹੜਾ ਉਹਨਾਂ ਨੇ ਆਪਣਾ ਬਾਣਾ ਅਤੇ ਕਛਹਿਰਾ ਦਮਾਲਾ ਬਖਸ਼ ਕੀਤਾ ਸੀ, ਉਸ ਦੇ ਵਿੱਚ ਦੁਬਾਰਾ ਗੁਰੂ ਸਾਹਿਬ ਦੀ ਜਿਹੜੀ ਆ ਸੋਚ ਆ ਉਸ ਨੂੰ ਪਰਨਾ ਰਹੇ ਨੌਜਵਾਨ।
ਅੱਜ ਅਸੀਂ ਦੇਖ ਰਹੇ ਹਾਂ ਕਿ ਤਿਆਰ ਬਰ ਤਿਆਰ ਸਿੰਘ ਨੇ, ਉਸ ਨੂੰ ਲੈ ਕੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਨੂੰ, ਕਿਉਂਕਿ ਤਿਆਰ ਬਰ ਤਿਆਰ ਰਹਿਣਾ ਸਿੱਖਾਂ ਲਈ, ਖਾਸ ਕਰ ਲਾਡਲੀਆਂ ਫੌਜਾਂ ਲਈ ਤਿਆਰੀ ਦਿੱਤੀ ਗਈ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ।
ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਖੰਡੇ ਬਾਟੇ ਦੀ ਪੌਲ ਦਿੱਤੀ ਸੀ, ਕੁਝ ਨਿਯਮ ਬਣਾਏ ਸਨ ਤੇ ਉਹਨਾਂ ਨੇ ਇੱਕ ਰਹਿਤ ਵੀ ਦਿੱਤੀ ਸੀ, ਮਰਿਆਦਾ ਵੀ ਦਿੱਤੀ ਆ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਹੇ ਬਚਨ ਕੀਤੇ ਸਨ, ਪ੍ਰਥਮ ਰਹਿਤ ਤੇ ਜਾਣ ਖੰਡੇ ਕੀ ਪੌਲ ਹੈ। ਤੇ ਸਤਿਗੁਰੂ ਜੀ ਦਾ ਨਾਲ ਹੁਕਮ ਸੀ, ਕਮਰ ਕੱਸਾ ਕਰ ਦਿਓ ਦਿਖਾਈ, ਹਮਰੀ ਖੁਸ਼ੀ ਹੋਵੇ ਅਧਿਕਾਈ, ਜਬ ਹਮਰੇ ਦਰਸ਼ਨ ਕੋ ਆਓ, ਹੰਸ ਚੇਤ ਤਨ ਸ਼ਸਤਰ ਸਜਾਓ। ਤੇ ਜਿਹੜੇ ਗੁਰੂ ਸਾਹਿਬ ਦਾ ਹੁਕਮ ਹੈ ਸ਼ਸਤਰ ਸਜਾਉਣ ਦਾ, ਕਮਰ ਕੱਸਾ ਲਾਉਣ ਦਾ, ਉਹ ਜਿਹੜਾ ਅੱਜ ਤੁਸੀਂ ਸਾਰਾ ਇੱਥੇ ਜਾਓ ਜਲਾਲ ਵੇਖ ਰਹੇ ਜੇ, ਇਹ ਪੰਜਾਬ ਦੀ ਧਰਤੀ ਆ। ਪੰਜਾਬ ਦੀ ਧਰਤੀ ਦੇ ਵਿੱਚ ਪੰਜਾਬ ਦਾ ਦਿਲ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਆ, ਜਿੱਥੇ ਇਹ ਐਡਾ ਵੱਡਾ ਖਾਲਸਾਈ ਜਾਓ ਜਲਾਲ ਆ, ਜੋ ਇਸ ਗੱਲ ਦਾ ਪ੍ਰਤੀਕ ਆ ਕਿ ਜਿਹੜੇ ਸਮੇਂ-ਸਮੇਂ ਤੇ ਕੋਈ ਸੋਸ਼ਲ ਮੀਡੀਆ ਰਾਹੀਂ ਜਾਂ ਹੋਰ ਕਈ ਕਹਿੰਦੇ ਨੇ ਵੀ ਜਿਹੜੇ ਸਿੱਖਾਂ ਦੇ ਜਿਹੜੇ ਹੋਰ ਧਰਮਾਂ ਦੇ ਵਿੱਚ ਕਨਵਰਟ ਹੋ ਰਹੇ ਆ ਕਨਵਰਟ ਹੋ ਰਹੇ ਆ, ਉਹ ਅੱਜ ਵੇਖ ਲੈਣ ਵੀ ਕਿੱਡੀ ਵੱਡੀ ਗਿਣਤੀ ਦੇ ਵਿੱਚ ਇੱਥੇ ਗੁਰੂ ਕਾ ਖਾਲਸਾ ਪੰਥ ਆ, ਜਿਹੜਾ ਇਹ ਨਹੀਂ ਵੀ ਕੋਈ ਇੱਕ ਫਿਰਕੇ ਦਾ, ਸਾਰੀਆਂ ਜਾਤ ਬਰਾਦਰੀਆਂ ਦੇ ਸਿੰਘ ਇੱਥੇ ਆਪਸੀ ਬੜੇ ਪਿਆਰ ਤੇ ਸਤਿਕਾਰ ਦੇ ਮਾਹੌਲ ਦੇ ਨਾਲ ਮਹੱਲਾ ਸਜਾ ਰਹੇ ਆ।
ਲੱਗਦਾ ਜੀ ਇੱਕ ਵਾਰ ਬਵੰਜਾ ਕਲੀਆਂ ਵਾਲਾ ਜਿਹੜਾ ਚੋਲਾ ਸੀਗਾ ਸਜਾਇਆ ਗਿਆ, ਪਰ ਉਸ ਤੋਂ ਬਾਅਦ ਅੱਜ ਵੀ ਉਸ ਚੋਲੇ ਨੂੰ ਯਾਦ ਕੀਤਾ ਜਾਂਦਾ, ਉਸ ਨੂੰ ਮਹੱਲੇ ਰਾਹੀਂ ਜਾਂ ਕਹਿ ਲਈਏ ਕਿ ਗੁਰਦੁਆਰਿਆਂ ਦੇ ਵਿੱਚ ਦੀਪਮਾਲਾ ਕਰਕੇ, ਆਤਿਸ਼ਬਾਜ਼ੀ ਕਰਕੇ ਯਾਦ ਕੀਤਾ ਜਾਂਦਾ ਹੈ।
ਬਿਲਕੁਲ ਇਹ ਸੱਚ ਆ। ਇੱਕ ਤੇ ਗੁਰੂ ਸਾਹਿਬ ਦੀ ਜਿਹੜੀ ਉਹ ਮਹਿਮਾ ਸੀ, ਕਿਉਂਕਿ ਸਤਿਗੁਰੂ ਕਈ ਤੇ ਕਹਿੰਦੇ ਨਾ ਵੀ ਸਤਿਗੁਰੂ ਜੀ ਗਵਾਲੀਅਰ ਦੇ ਕਿਲ੍ਹੇ 'ਚ ਕੈਦ ਰਹੇ, ਪਰ ਗੁਰੂ ਸਾਹਿਬ ਜੀ ਉਹਨਾਂ ਬਵੰਜਾ ਕੈਦੀਆਂ ਦੀ ਰਿਹਾਈ ਵਾਸਤੇ ਉੱਥੇ ਗਏ ਸਨ। ਉਹਨਾਂ ਨੂੰ ਧਰਮ ਦਾ ਉਪਦੇਸ਼ ਦਿੱਤਾ, ਕਿਉਂਕਿ ਉਹਨਾਂ ਨੂੰ ਲੰਗਰ ਦੇ ਵਿੱਚ ਵੀ ਮਿੱਠਾ ਜ਼ਹਿਰ ਦਿੱਤਾ ਜਾਂਦਾ ਸੀ, ਉਹ ਵੀ ਸਤਿਗੁਰੂ ਜੀ ਨੇ ਜਾ ਕੇ ਰੋਕਿਆ।
ਤੇ ਸਤਿਗੁਰੂ ਜੀ ਨੇ ਫਿਰ ਆਪਣਾ ਜਿਹੜਾ ਉਹ ਬਾਣਾ ਪਾ ਕੇ ਬਵੰਜਾ ਕਲੀਆਂ ਵਾਲਾ ਤੇ ਉਹਨਾਂ ਨੂੰ ਬਾਹਰ ਲਿਆਂਦਾ। ਇਹ ਵੀ ਉਪਦੇਸ਼ ਆ, ਕਿਉਂਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਬਵੰਜਾ ਹੁਕਮ ਕੀਤੇ ਨੇ ਨੰਦੇੜ ਦੀ ਧਰਤੀ ਤੇ। ਜੇ ਗੁਰੂ ਹਰਗੋਬਿੰਦ ਸਾਹਿਬ ਜਾਂ ਮਹਾਰਾਜ ਜੀ ਨੇ ਬਵੰਜਾ ਕਲੀਆਂ ਵਾਲਾ ਬਾਣਾ ਪਾਇਆ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਬਵੰਜਾ ਹੁਕਮ ਦਿੱਤੇ ਆ, ਤੇ ਉਹ ਉਹਨਾਂ ਉਹਨਾਂ ਬਵੰਜਾ ਹੁਕਮਾਂ ਨੂੰ ਗੁਰੂ ਦੇ ਚੋਲੇ ਦੀਆਂ ਕਲੀਆਂ ਹੀ ਸਮਝਣਾ ਚਾਹੀਦਾ। ਤੇ ਜੇ ਉਹਨਾਂ ਨੂੰ ਆਪਾਂ ਫੜ ਕੇ ਤੇ ਇਹ ਲੋਕ ਵੀ ਸਾਡਾ ਸਹੇਲਾ ਹੋਊਗਾ ਤੇ ਪਰਲੋਕ ਵੀ ਸਹੇਲਾ ਹੋਵੇਗਾ।
ਬੜੇ ਬਹਿਰੂਪੀਏ ਨੇ ਜੋ ਪੰਜਾਬ ਦੀ ਧਰਤੀ ਤੋਂ ਬਾਹਰ ਬੈਠੇ ਨੇ, ਪਰ ਬਾਣਾ ਸਜਾ ਕੇ ਸਿੱਖਾਂ ਦੇ ਉੱਤੇ ਟਿੱਪਣੀਆਂ ਕਰਦੇ ਨੇ। ਕਦੀ ਦੀਵਾਲੀ ਮੌਕੇ, ਬੰਦੀ ਛੋੜ ਦਿਵਸ ਮੌਕੇ ਜਾਂ ਕੋਈ ਵੀ ਸਿੱਖਾਂ ਦਾ ਇਤਿਹਾਸਿਕ ਦਿਨ ਹੋਵੇ, ਉਸ ਤੇ ਬੜੀਆਂ ਟਿੱਪਣੀਆਂ ਕਰਦੇ ਨੇ। ਉਹ ਕਿਵੇਂ ਦੇਖਦੇ ਹੋ?
ਸਿੱਖਾਂ ਦੇ ਕੋਲ ਪੰਜ ਸੱਤ ਗ੍ਰੰਥ ਨੇ, ਧਾਰਮਿਕ ਗ੍ਰੰਥ, ਜਿਨ੍ਹਾਂ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ ਤੇ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਹੈ। ਜੇ ਆਪਾਂ ਸਾਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੜ੍ਹ ਲਈਏ ਤੇ ਜਿਹੜੀਆਂ ਦੀਵਾਲੀਆਂ, ਵਿਸਾਖੀਆਂ, ਲੋਹੜੀਆਂ, ਹਾਂਜੀ, ਮਾਘੀ, ਇਹ ਜਿੰਨੇ ਵੀ ਤਿਉਹਾਰ ਨੇ ਸਤਿਗੁਰੂ ਜੀ ਨੇ ਬਾਰਾਂ ਮਾਹ ਦੇ ਵਿੱਚ ਵੀ ਦਰਜ ਕਰ ਦਿੱਤਾ ਵਾ। ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸ਼ਲੋਕਾਂ ਦੇ ਵਿੱਚ ਵੀ ਦੱਸ ਦਿੱਤਾ। ਇਸੇ ਤਰ੍ਹਾਂ ਹੀ ਮਾਰੂ ਰਾਗ ਦੇ ਵਿੱਚ ਵੀ ਆਉਂਦਾ, ਕਿਉਂਕਿ ਇਹਨਾਂ ਦਾ ਜ਼ਿਕਰ ਹੈ ਤੇ ਇਹ ਗੁਰੂ ਸਾਹਿਬ ਨੇ ਮਨਾਏ ਵੀ ਹੈ। ਜਿਸ ਤਰ੍ਹਾਂ ਵਿਸਾਖੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਪਹਿਲਾਂ ਗੋਇੰਦਵਾਲ ਸਾਹਿਬ ਦੀ ਵਿਸਾਖੀ ਮਨਾਈ ਹੈ, ਜਦੋਂ ਲੋਕ ਹਰਿਦੁਆਰ ਵਿਖੇ ਵਿਸਾਖੀ ਦਾ ਇਸ਼ਨਾਨ ਕਰਨ ਜਾਂਦੇ ਸਨ ਤੇ ਗੁਰੂ ਸਾਹਿਬ ਨੇ ਬੌਲੀ ਤਿਆਰ ਕੀਤੀ ਤੇ ਗੁਰੂ ਸਾਹਿਬ ਨੇ ਇਹ ਹੁਕਮ ਕੀਤਾ ਸੀ ਵੀ ਹਰਿਦੁਆਰ ਦੇ ਜਿਹੜੇ ਇਸ਼ਨਾਨ ਕਰਕੇ ਤੁਸੀਂ ਮੁਕਤੀ ਲੈਣ ਜਾਂਦੇ, ਉਹ ਮੁਕਤੀ ਤੁਹਾਨੂੰ ਗੋਇੰਦਵਾਲ ਸਾਹਿਬ ਵਿੱਚ ਹੀ ਮਿਲੇਗੀ। ਤੇ ਗੋਇੰਦਵਾਲ ਸਾਹਿਬ ਦਾ ਇਸ਼ਨਾਨ ਦਾ ਹਰਿਦੁਆਰ ਦੇ ਇਸ਼ਨਾਨ ਜਿੰਨਾ ਮਹਾਤਮ ਬਖਸ਼ਿਸ਼ ਕਰ ਦਿੱਤਾ। ਅੱਜ ਵੀ ਲੋਕ ਜਿਹੜੇ ਤੇ ਉੱਥੇ ਇਸ਼ਨਾਨ ਕਰ ਸਕਦੇ ਆ, ਚੁਰਾਸੀ ਪੌੜੀਆਂ ਉਤਰ ਕੇ ਕਰਦੇ ਆ, ਜਿਹੜੇ ਨਹੀਂ ਕਰ ਸਕਦੇ ਉੱਥੋਂ ਜਲ ਲਿਆ ਕੇ ਆਪਣੇ ਘਰੇ ਹੀ ਇਸ਼ਨਾਨ ਕਰਦੇ ਆ। ਸੋ ਇਹ ਜਿਹੜੀਆਂ ਪੁਰਾਤਨ ਰੀਤਾਂ ਨੇ, ਦਸਮ ਗ੍ਰੰਥ ਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜ਼ਿਕਰ ਕਰਕੇ, ਰਾਮਾ ਅਵਤਾਰ ਦਾ ਜ਼ਿਕਰ ਹੈ, ਹਾਂਜੀ, ਕ੍ਰਿਸ਼ਨ ਅਵਤਾਰ ਦਾ ਜ਼ਿਕਰ ਹੈ, ਵਿਚਿੱਤਰ ਨਾਟਕ ਦੇ ਵਿੱਚ ਸਤਿਗੁਰੂ ਜੀ ਨੇ ਬੜੇ ਜ਼ਿਕਰ ਕਰ ਦਿੱਤੇ ਆ, ਕਲਕੀ ਅਵਤਾਰ ਦੇ ਵਿੱਚ ਸਤਿਗੁਰੂ ਜੀ ਬਹੁਤ ਜ਼ਿਕਰ ਕਰ ਗਏ ਆ। ਇਸੇ ਤਰ੍ਹਾਂ ਹੀ ਆਪਣਾ ਫਿਰ ਦਸਮ ਗ੍ਰੰਥ ਤੋਂ ਬਾਅਦ ਸਰਬਲੋਕ ਗ੍ਰੰਥ ਦੇ ਵਿੱਚ ਆ, ਫਿਰ ਉਸ ਤੋਂ ਬਾਅਦ ਆ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੇ, ਹਾਂਜੀ, ਉਹਨਾਂ ਦੇ ਵਿੱਚ ਸਾਰੇ ਹੀ ਜ਼ਿਕਰ ਹੈਗੇ ਆ। ਭਾਈ ਗੁਰਦਾਸ ਜੀ ਦੀਆਂ ਵਾਰਾਂ ਤੋਂ ਬਾਅਦ ਮਹਾਕਵੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ, ਉਹਨਾਂ ਦੇ ਗ੍ਰੰਥ ਨੂੰ ਆਪਾਂ ਪੜ੍ਹ ਲਈਏ ਤੇ ਸਾਰਾ ਸਾਨੂੰ ਮਿਲ ਜਾਏਗਾ ਵੀ ਗੁਰੂ ਸਾਹਿਬ ਨੇ ਕਿੱਥੇ ਕਿਹੜਾ ਤਿਉਹਾਰ ਮਨਾਇਆ। ਉਸ ਤੋਂ ਬਾਅਦ ਆਪਾਂ ਨੂੰ ਰਤਨ ਸਿੰਘ ਭੰਗੂ ਜੀ ਦਾ ਪੰਥ ਪ੍ਰਕਾਸ਼ ਗ੍ਰੰਥ ਆ, ਉਸ ਤੋਂ ਬਾਅਦ ਆ ਗਿਆਨੀ ਗਿਆਨ ਸਿੰਘ ਜੀ ਦਾ ਪੰਥ ਪ੍ਰਕਾਸ਼ ਆ, ਮਹਾਨ ਕੋ ਸਾਡੇ ਕੋਲ ਆ। ਜੇ ਆਪਾਂ ਇਹ ਸਾਰੇ ਗ੍ਰੰਥਾਂ ਦਾ ਅਧਿਐਨ ਕਰਾਂਗੇ, ਪੜਾਂਗੇ, ਤੇ ਮੈਂ ਸਮਝਦਾ ਵੀ ਜਿਹੜੇ ਸ਼ੰਕਾ ਕਰਦੇ ਆ ਬਾਣਾ ਦੇ ਗੁਰੂ ਸਾਹਿਬ ਦਾ ਪਾਉਂਦੇ ਆ, ਪਰ ਗੁਰੂ ਸਾਹਿਬ ਦੀਆਂ ਚਲਾਈਆਂ ਰੋਹ ਰੀਤਾਂ ਦੇ ਜਿਹੜੇ ਸ਼ੰਕਾ ਕਰਦੇ ਆ, ਉਹ ਬਿਲਕੁਲ ਹੀ ਉਹਨਾਂ ਦੇ ਜਿਹੜੇ ਆਪਣਾ ਸ਼ੰਕੇ ਆ ਉਹ ਸ਼ੰਕੇ ਸਹੀ ਹੋ ਜਾਣਗੇ, ਉਹ ਸ਼ੰਕਿਆਂ ਤੋਂ ਨਿਵਰਤ ਹੋ ਜਾਣਗੇ ਜੇ ਸਾਰੇ ਗ੍ਰੰਥ ਪੜ੍ਹ ਲੈਣ। ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸੋਸ਼ਲ ਮੀਡੀਆ ਤੇ ਭੌਂਕਣ ਤੋਂ ਤੁਹਾਨੂੰ ਚੰਗਾ ਕਿ ਗੁਰੂ ਸਾਹਿਬ ਦੇ ਗ੍ਰੰਥਾਂ ਦਾ ਅਧਿਐਨ ਕਰੋ, ਤੇ ਜੇ ਤੁਹਾਨੂੰ ਗ੍ਰੰਥ ਕਹਿਣਗੇ ਵੀ ਇਹ ਤਈ ਵੀ ਆਪਣੇ ਹੈਗੇ ਨਹੀਂ ਆ ਤੇ ਫਿਰ ਤੁਸੀਂ ਨਾ ਮਨਾਇਓ, ਤੇ ਜੇ ਗੁਰੂ ਸਾਹਿਬ ਦੇ ਗ੍ਰੰਥ ਕਹਿੰਦੇ ਨੇ ਤੇ ਫਿਰ ਤੇ ਆਪਾਂ ਮਨਾਵਾਂਗੇ, ਰੱਜ ਰੱਜ ਮਨਾਵਾਂਗੇ।
ਨਿਹਾਲ ਹੋ ਜਾਵੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਭਾਵੇ।